ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ?
ਸੇਰੋਂ ਪਿੰਡ ਦੇ ਰਹਿਣ ਵਾਲੇ।
ਥੋੜਾ ਉੱਚੀ ਬੋਲੋ ਤੇ ਕੀ ਕੀ ਗੱਲ ਹੋਈ ਹੈ ਸਾਰੀ?
ਗੱਲ ਤਾਂ ਸਾਡੀ ਇਹਨਾਂ ਨਾਲ ਕੋਈ ਵੀ ਨਹੀਂ ਸੀ ਪਹਿਲਾਂ। ਮੇਰੀ ਮੰਮਾ ਬਾਥਰੂਮ 'ਚ ਨਹਾ ਰਹੇ, ਬਾਥਰੂਮ ਕਰਕੇ ਆ ਰਹੇ ਸੀ ਤੇ ਮਤਲਬ ਕਿ ਉਹਨਾਂ ਵਾਂਢੇ ਚੱਲੇ ਹੋਏ ਸੀ।
ਹਾਂਜੀ, ਦੱਸੋ ਦੱਸੋ।
ਹਾਂਜੀ, ਤੇ ਉਹ ਵਾਂਢੇ ਚੱਲੇ ਹੋਏ ਸੀ ਤੇ ਇਹ ਮੰਮੀ ਦੇ ਰੋੜਾ ਬਾਥਰੂਮ 'ਚੋਂ ਕਿ ਨਿਕਲਦਿਆਂ ਸਾਰ ਵੱਜ ਗਿਆ ਵਾ ਤੇ ਵੀਰ ਮੇਰੇ ਨੇ ਕਿਹਾ ਕਿ ਕਾਹਤੋਂ ਸਾਡੇ ਘਰੇ ਰੋੜਾ ਮਾਰਦੇ ਪਏ ਆ। ਗਲੀ ਦੇ ਵਿੱਚ ਕਿਸ ਨਾਲ ਚੌਂਕ 'ਚ ਲੜਾਈ ਹੋ ਰਹੀ ਸੀ ਇਹਨਾਂ ਦੀ।
ਕੌਣ ਹੀ, ਕੀ ਨਾਂ ਉਹਨਾਂ ਦਾ?
ਆਕਾਸ਼ਦੀਪ, ਜਸ਼ਨਦੀਪ ਤੇ ਬੋਵੀ, ਤੇਜ ਸਿੰਘ ਤੇ ਇੱਕ ਦਾ ਨਾਂ ਹੈਗਾ ਵਾ ਗੁਰਪ੍ਰੀਤ। ਹਾਂਜੀ।
ਆ ਭੰਨ ਤੋੜ ਸਾਰੀ ਉਹਨਾਂ ਕੀਤੀ?
ਹਾਂਜੀ, ਉਹਨਾਂ ਕੀਤੀ।
ਤੁਸੀਂ ਭੰਨ ਤੋੜ ਜਿਹੜੀ ਭੰਨ ਤੋੜ ਹੈ ਜਿਹੜੀ ਕੀਤੀ, ਤੇ ਇਹ ਜਿਹੜੀ ਭੰਨ ਤੋੜ ਕੀਤੀ ਤੁਹਾਡੇ ਘਰ ਵਿੱਚ ਵੜ ਕੇ, ਤੁਹਾਡੀ ਕੀ ਰੰਜਿਸ਼ ਸੀ ਉਹਨਾਂ ਦੇ ਨਾਲ ਕੀ?
ਕੋਈ ਨਹੀਂ ਸੀ ਸਾਡੇ ਨਾਲ, ਇਹਨਾਂ ਦਾ ਕੋਈ ਦੁੱਖ ਵੈਰ ਨਹੀਂ ਸੀ।
ਅੱਛਾ।
ਮਤਲਬ ਤੇ ਜਦੋਂ ਮੰਮੀ ਦੇ ਰੋੜਾ ਵੱਜਣ ਕਾਰਨ ਕਿ ਅਸੀਂ ਕਿਹਾ ਕਿ ਮੇਰੇ ਵੀਰੇ ਨੇ ਕਿਹਾ ਕਿ ਤੁਸੀਂ ਕਾਹਤੋਂ ਮੇਰੀ ਮੰਮਾ ਦੇ ਰੋੜਾ ਮਾਰਿਆ ਹੋਇਆ ਹੈ। ਉਹ ਫਿਰ ਮੇਰੀ ਮੰਮਾ ਦੇ ਤੇ ਮੇਰੇ ਵੀਰੇ ਦੇ ਗਲ ਪੈ ਗਏ ਆ।
ਅੱਛਾ।
ਹਾਂਜੀ, ਫਿਰ ਕਹਿੰਦੇ ਬਾਹਰ ਵਾਲਿਆਂ ਨਾਲ ਉਹਨਾਂ ਕੋਈ ਗੱਲ ਨਹੀਂ ਕੀਤੀ, ਫਿਰ ਸਾਡੇ ਗਲ ਪੈ ਗਏ। ਮੰਮੀ ਗਲ ਪਏ ਹੋਏ ਆ, ਉਹਨਾਂ ਦੇ ਡਾਕ ਦੇ ਫਾਰਮ ਨਿਕਲੇ ਹੋਏ ਆ। ਉਹ ਆਇਆ ਹੈ ਦਲਜੀਤ ਸਿੰਘ, ਉਹਨਾਂ ਦੇ ਗਲ ਪੈ ਗਏ ਆ। ਉਹਨਾਂ ਪੁੱਛਿਆ ਸੀ ਕਿ ਕੀ ਕਾਰਨ ਮੇਰੀ ਮੰਮਾ ਦੇ ਵੀ ਤੁਸੀਂ ਸਾਡੇ ਘਰ ਵਿੱਚ ਰੋੜੇ ਮਾਰ ਰਹੇ ਜੀ। ਉਹਨਾਂ ਕਿਹਾ ਕਿ ਦਲਜੀਤ ਦੇ ਗਲ ਪੈ।
ਟਰੱਕ ਦੀ ਭੰਨ ਤੋੜ ਕਿੰਨੇ ਕੀਤੀ ਹੈ?
ਇਹ ਜਸ਼ਨਦੀਪ, ਬੋਬੀ, ਗੁਰਪ੍ਰੀਤ ਸਿੰਘ ਤੇ ਆਕਾਸ਼ਦੀਪ ਸਿੰਘ।
ਤੇ ਕਿੰਨੇ ਕੁ ਲੋਕ ਸੀ ਜਿਹੜੇ ਤੁਹਾਡੇ ਘਰ ਦੇ ਅੰਦਰ ਦਾਖਲ ਹੋਏ ਨੇ?
ਇਹ ਹੈਗੇ ਸੀ ਪੰਜ ਲੋਕ ਨੇ। ਹਾਂ, 40-45 ਜਣਿਆਂ ਦੇ ਲਾਗੇ ਬੰਨੇ ਕੀ ਹੈਗੇ ਸੀ, ਸਾਰੇ ਪਾਸੇ ਚੌਂਕ ਵਿੱਚ ਖੜੇ।
ਕੋਈ ਅਣਪਛਾਤੇ ਸੀ?
ਹਾਂਜੀ ਹਾਂਜੀ।
ਉਹ ਤੁਹਾਡੀ ਨਗਦੀ ਵੀ ਕਿੰਨਾ ਕੱਢੀ ਗਈ ਹੈ? ਕੋਈ ਪੈਸਾ ਵੀ ਕੱਢਿਆ ਗਿਆ ਤੁਹਾਡਾ?
ਮਤਲਬ ਕਿ ਹਾਂਜੀ ਹਾਂਜੀ।
ਕਿੰਨੇ ਕੱਢੇ ਗਏ ਨੇ?
10,000 ਰੁਪਇਆ।
ਕਿੱਥੋਂ ਕੱਢਿਆ ਗਿਆ?
ਔਰ ਟਰੰਕ ਦੇ ਵਿੱਚ ਕਲੌਕ ਤੋੜ।
ਟਰੰਕ ਦੇ ਵਿੱਚੋਂ ਕੱਢਿਆ ਗਿਆ।
ਹਾਂਜੀ, ਅਸੀਂ ਕੀ ਨਗਦ ਕਿਸ ਤੋਂ ਫੜ ਕੇ ਲਿਆਂਦੇ ਹੋਏ ਸੀ ਪਿੰਡ ਸਰਹਾਲੀ ਤੋਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਆ ਕਿ ਸਾਡੀ ਮੰਗ ਪੂਰੀ ਹੋਵੇ ਤੇ ਸਾਡੇ ਵੀਰ ਘਰੇ ਆ ਜਾਣ। ਹਾਂਜੀ, ਇਨਸਾਫ ਮਿਲੇ।
ਠੀਕ।
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ?
ਸੇਰੋਂ।
ਕੀ ਗੱਲ ਹੋਈ ਆ ਸਾਰੀ ਭੰਨ ਤੋੜ ਹੋਈ ਹੈ?
ਹਾਂਜੀ, ਭੰਨ ਤੋੜ ਦੂਜਾ ਸਟੋਰੀ ਲਾਈ ਸੀ ਮੁੰਡੇ ਨੇ, ਸਟੋਰੀ ਤੋਂ ਹੀ ਭੇਜ ਜਾਂਦਾ ਸੀ ਤੂੰ ਵੀ ਗੁੰਡਾ ਬਣਿਆ, ਤੂੰ ਸਟੋਰੀ ਕਿਉਂ ਲਾਈ ਵਿੱਕੀ ਦੀ ਨਾਲ ਤੇ ਬੱਤੀ ਦੀ ਫੋਟੋ ਕਿਉਂ ਲਾਈ ਆ? ਤੇ ਇਸੇ ਕਾਰਨ ਚ ਇਹਨਾਂ ਨੇ ਭੰਨ ਤੋੜ ਬਹੁਤ ਕੀਤੀ, ਚੀਜ਼ਾਂ ਵੀ ਲੈ ਗਏ ਆ ਦੁਕਾਨ ਚੋਂ ਵੀ ਤੇ ਮੋਬਾਈਲ ਦੋ ਤੇ ਅਣਪਛਾਤੇ ਵੀ ਬਹੁਤ ਜ਼ਿਆਦਾ ਮੁੰਡੇ, ਮੇਰੇ ਸਹੁਰੇ ਦੇ ਵੀ ਸੱਟ ਲਾਈ।
ਤੁਹਾਡੇ ਘਰ ਦੇ ਵਿੱਚ ਕਿੰਨੇ ਲੋਕ ਦਾਖਲ ਹੋਏ ਸੀ?
ਹਾਂਜੀ, ਅਸੀਂ ਬੂਹਾ ਮਾਰ ਕੇ ਅੰਦਰ ਵੜੇ ਆ, ਪਤਾ ਨਹੀਂ ਕਿੰਨੇ ਕੁ ਜਾਣੇ ਆਏ ਸੀ, ਸਮਾਨ ਵੀ ਦੁਕਾਨ ਚੋਂ ਸਾਰਾ ਹੀ ਲੈ ਗਏ, ਮੋਬਾਈਲ, ਲਾਈਟ ਬੱਚਿਆਂ ਦੇ ਕੱਪੜੇ, ਬੈਂਕ ਦੀਆਂ ਕਾਪੀਆਂ ਕੂਪੀਆਂ ਸਾਰਾ ਕੁਝ ਹੀ ਲੈ ਗਏ ਸਾਡਾ ਕੱਢ ਕੇ।
ਜੋ ਚਾਂਦੀ ਵੀ ਜੋ ਹੈਗਾ ਸੀ ਸਾਰਾ ਕੁਛ ਹੀ ਲੈ ਗਏ, ਹੁੰਜਾ ਫੇਰ ਗਏ ਆ।
ਆ ਬੂਹਿਆਂ ਦੇ ਕੀ ਮਾਰਦੇ ਰਹੇ ਜਿਹੜੇ ਸਾਰੇ ਟੁੱਟੇ?
ਹਾਂਜੀ, ਦਾਤਰ ਮਾਰਦੇ ਰਹੇ, ਕਿਰਪਾਨਾਂ, ਦਾਤਰ। ਹਾਂਜੀ।
ਕੋਈ ਪਛਾਣ ਚ ਹੈਗਾ ਕੌਣ ਸੀ?
ਹਾਂਜੀ, ਪ੍ਰੇਮਾ, ਸੇਮਾ, ਉਹਦੇ ਪ੍ਰੇਮੇ ਦੇ ਮੁੰਡੇ ਤੇ ਵਿੱਕੀ ਤੇ ਪ੍ਰੇਮਾ ਤੇ ਸੇਮਾ ਤੇ ਉਹ ਭੇਜਾ ਮੋਟਾ ਤੇ ਅਨਪਛਾਤੇ ਹੋਰ ਵੀ ਬਹੁਤ ਜਾਣੇ ਸੀ। ਉਹਨਾਂ ਸਾਰਿਆਂ ਨੇ ਰਲ ਕੇ ਭੰਨ ਤੋੜ ਕੀਤੀ ਵੀ ਘਰੇ ਕੋਈ ਨਹੀਂ ਆ। ਇਹ ਹਸਪਤਾਲ ਚਲ ਗਏ ਆ ਛੋਟੇ ਮੁੰਡੇ ਲੈ ਕੇ। ਮੰਮੀ ਸਾਡੀ, ਮੇਰਾ ਘਰ ਵਾਲਾ, ਸਾਰਾ ਪਰਿਵਾਰ ਚਲ ਗਏ। ਅਸੀਂ ਦੋਨੇ ਭੈਣਾਂ ਘਰੇ ਹਾਂ, ਬੱਚੇ ਲੈ ਕੇ ਅੰਦਰ ਵੜੀਆਂ ਹਾਂ। ਜੀਤੀ ਦਾ ਮੁੰਡਾ ਰੋਬਨ, ਉਹ ਵੀ ਆ ਨਾਲ ਹੀ, ਸਾਰੇ ਮੁੰਡੇ।
ਕੀ ਮੰਗ ਕਰਦੇ ਹੁਣ ਤੁਸੀਂ?
ਅਸੀਂ ਹਾਂਜੀ, ਦਿੱਤੀ।
ਤੁਸੀਂ ਕੋਈ ਦਰਖਾਸਤ ਦਿੱਤੀ ਹੈ?
ਸਰਹਾਲੀ ਵੀ ਗਏ ਆ, ਨੌਸ਼ਹਿਰੇ ਵੀ ਚੌਂਕੀ ਗਏ ਆ।
ਤੇ ਪੁਲਿਸ ਨੇ ਆਣ ਕੇ ਮੌਕਾ ਦੇਖਿਆ?
ਉਹਨਾਂ ਨੇ ਕੋਈ ਮੌਕਾ ਨਹੀਂ ਦੇਖਿਆ ਸਾਡੇ ਘਰ ਦਾ।
ਅੱਛਾ।
ਹਾਂਜੀ ਹਾਂਜੀ, ਉਲਟਾ ਸਾਡੇ ਦੇ ਨੁਕਸਾਨ ਕਰਕੇ ਸਾਡੇ ਤੇ ਪਰਚਾ ਕਰੀ ਜਾਂਦੇ ਆ। ਹਾਂਜੀ, ਨੌਵਾਂ ਜਾਣਿਆਂ ਤੇ ਪਰਚਾ ਕੀਤਾ, ਉਹਨਾਂ ਦਾ ਬੰਦਾ ਕੋਈ ਨਹੀਂ ਚੁੱਕਿਆ। ਅਸੀਂ ਆਨੇ ਆ ਉਹਨਾਂ ਦੇ ਬੰਦੇ ਵੀ ਚੁੱਕਣ, ਉਹਨਾਂ ਤੇ ਵੀ ਪਰਚੇ ਹੋਣ ਏਦਾਂ ਹੀ ਜਿੰਨਾ ਸਾਡਾ ਨੁਕਸਾਨ ਕੀਤਾ ਏ।
ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ ਉਹਨਾਂ ਦੇ ਨਾਲ?
ਹਾਂਜੀ। ਨਹੀਂ, ਕੋਈ ਵੀ ਨਹੀਂ। ਉਹ ਹੋਊਗੀ ਮੁੰਡਿਆਂ ਦੀ ਹੋਊਗੀ ਬਾਹਰ ਬਾਹਰ, ਪਰ ਆ ਪ੍ਰੇਮੇ ਸੇਮੇ ਹੋਣਾ ਨਾਲ ਸਾਡੀ ਕੋਈ ਗੱਲਬਾਤ ਨਹੀਂ ਸੀ।
ਹੂੰ।
ਹਾਂਜੀ, ਇਹਨਾਂ ਨੇ ਮੰਗੇ ਕੇ ਕੋਠੇ ਤੇ ਚੜ ਕੇ ਆ ਕੇ ਚਬਾਰੇ ਤੇ ਤੇ ਬਹੁਤ ਰੋੜਾ ਵਰਾਇਆ ਏ।
ਜਿਹੜੇ ਤੁਹਾਡੇ ਘਰ ਦਾਖਲ ਹੋਏ ਆ, ਜਿਨ੍ਹਾਂ ਨੇ ਤੁਹਾਡੇ ਘਰ ਆਣ ਕੇ ਭੰਨ ਤੋੜ ਕੀਤੀ ਹੈ, ਕੀ ਕਾਰੋਬਾਰ ਕਰਦੇ ਨੇ?
ਹਾਂਜੀ, 2 ਨੰਬਰ ਦਾ ਕੰਮ ਕਰਦੇ ਨੇ ਸਾਰੇ ਹੀ।
ਕੀ ਦੋ ਨੰਬਰ ਦਾ ਕੰਮ ਕੀ ਕਰਦੇ ਨੇ?
ਸਮੈਕਾ ਵੇਚਦੇ ਆ, ਹੋਰ ਵੀ ਵਾਧੂ ਕੰਮ ਕਰਦੇ ਬਾਹਰੇ ਬਾਹਰ।
ਅੱਛਾ।
ਹਾਂਜੀ, ਪਿਸਤੌਲ ਇਹਨਾਂ ਤੋਂ ਵੀ।
ਅਜੇ ਵੀ ਤੁਹਾਨੂੰ ਖਤਰਾ ਹੈ ਉਹਨਾਂ?
ਹਾਂਜੀ, ਅਜੇ ਵੀ ਸਾਨੂੰ ਖਤਰਾ ਇਹਨਾਂ ਤੋਂ। ਇਹ ਨਹੀਂ ਪਤਾ ਵੀ ਕਿਹੜੇ ਬੰਨਿਓ ਇਹਨਾਂ ਨੇ ਆ ਜਾਣਾ। ਇੱਧਰ ਇਸ ਗਲੀਓਂ ਆਏ ਸੀ। ਸਾਡੀ ਪਿੰਡ ਦਾ ਸਰਪੰਚ ਵੀ ਨਹੀਂ ਕੋਈ ਸੁਣਦਾ ਨਾ ਹੀ।
ਹੂੰ।
ਹਾਂਜੀ, ਅਜੇ ਵੀ ਖਤਰਾ ਹੈ।
ਹਾਂਜੀ।
ਜੋ ਵੀ ਸਾਡੀ ਵੀ ਹੁਣ ਵੀ ਭੰਨ ਤੋੜ ਹੋਏਗੀ, ਇਹ ਸਾਰੇ ਜ਼ਿੰਮੇਵਾਰ ਹੋਣਗੇ, ਸਾਰੇ ਹੋਣੀ ਵੀ ਹੋਣਗੇ ਜ਼ਿੰਮੇਵਾਰ।
ਹੂੰ।
ਅਸੀਂ ਪ੍ਰਸ਼ਾਸਨ ਤੋਂ ਮੰਗ ਇਹੋ ਕਰਦੇ ਆ, ਸਾਡਾ ਇਨਸਾਫ ਦਿੱਤਾ ਜਾਵੇ।
ਹਾਂਜੀ, ਕੀ ਨਾਮ ਭੈਣ ਜੀ?
ਹਾਂਜੀ, ਰਜਵੰਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੇਰੋਂ ਦੇ, ਸੇਰੋਂ ਪਿੰਡ।
ਕੀ ਗੱਲ ਹੋਈ ਹੈ?
ਗੱਲ ਕੁਛ ਨਹੀਂ ਭਾਜੀ, ਵੀਡੀਓ ਤੋਂ ਹੀ ਦੇਰ ਮੇਰੇ ਨੇ ਆਪਦੇ ਫੋਟੋ ਤੇ ਗਾਣਾ ਹੀ ਲਾਇਆ ਇਸੇ ਗੱਲੋਂ ਹੀ।
ਹਾਂ।
ਹਾਂਜੀ, ਉਹ ਘਰੇ ਵੀ ਆਇਆ ਸਾਡੇ ਭੇਜਾ ਮੋਟਾ।
ਹਾਂ।
ਉਹਨੇ ਆਣ ਕੇ ਲਾਮਾ ਦਿੱਤਾ ਤੇ ਅਸੀਂ ਆਖਿਆ ਚੱਲ ਆਪਦੇ ਫੋਟੋ ਤੇ ਲਾਇਆ ਉਹਨੇ ਗਾਣਾ, ਤੈਨੂੰ ਕੀ, ਤੇ ਦੂਜੇ ਮੁੰਡੇ ਆਡੀ ਸਾਡਾ ਬੂਹਾ ਭੰਨ ਗਏ।
ਹਾਂ।
ਸੇਮਾ, ਪ੍ਰੇਮਾ, ਉਹਦੇ ਮੁੰਡੇ ਦੋਵੇਂ। ਹਾਂਜੀ, ਇਹ ਇੱਕ ਆਕਾਸ਼, ਸਾਰੇ ਬੂਹੇ ਭੰਨੇ ਸਾਰੇ ਇਹਨੇ ਸੇਮੇ ਹੱਟੀ ਵਾਲੇ ਨੇ।
ਅੱਛਾ।
ਹਾਂਜੀ, ਸਾਰੇ ਬੂਹੇ ਉਹਨੇ ਵੱਢੇ। ਅਸੀਂ ਨਿਆਣਿਆਂ ਨੂੰ ਲੈ ਕੇ ਭੱਜ ਕੇ ਅੰਦਰ ਵੜ ਗਈਆਂ ਦੋਵੇਂ ਭੈਣਾਂ ਤੇ ਡੈਡੀ ਮੰਮੀ ਸਾਡੇ ਹਸਪਤਾਲ ਸੀ।
ਕਿਸੇ ਦੇ ਸੱਟ ਪਿੱਟ ਵੀ ਲੱਗੀ ਹੈ?
ਹਾਂਜੀ ਹਾਂਜੀ ਹਾਂਜੀ, ਮੇਰਾ ਦੇਰ ਹੀ ਹਸਪਤਾਲ ਤੇ ਬਾਅਦ ਚ ਡੈਡੀ ਦੇ ਵੀ ਲਾਤੀ ਇਹਨਾਂ ਨੇ, ਉਹਨੂੰ ਵੀ ਲੈ ਕੇ ਗਏ।
ਕਿਹਦੇ ਕਿਹਦੇ ਲੱਗੀ?
ਹਾਂਜੀ, ਦੋ ਦੇਰ ਆ।
ਅੱਛਾ, ਉਹਨਾਂ ਦੇ ਵੀ ਸੱਟ ਲੱਗੀ?
ਹਾਂਜੀ, ਉਹਨਾਂ ਦੇ ਵੀ। ਮੇਰਾ ਘਰ ਵਾਲਾ ਜੇਲ੍ਹ 'ਚ ਆ। ਮੈਂ ਆਪਦਾ ਕੰਮ ਧੰਦਾ ਕਰਕੇ ਆਪਦਾ ਸਮਾਨ ਬਣਾਉਣੀ, ਬੂਹੇ ਬਾਵੇ ਵੀ ਭੰਨ ਗਏ ਸਾਰੇ।
ਅੱਛਾ।
ਹਾਂਜੀ।
ਤੇ ਤੁਸੀਂ ਕੋਈ ਪੁਲਿਸ ਨੂੰ ਇਤਲਾਹ ਕੀਤੀ?
ਹਾਂਜੀ, ਬਹੁਤ ਦੋ ਦਰਖਾਸ਼ਾਂ ਗਈਆਂ ਵਾ, ਪਰ ਕੋਈ ਨਹੀਂ ਸਾਡੀ ਸੁਣਵਾਈ ਕਿਸੇ ਨੇ ਨਹੀਂ ਕੀਤੀ।
ਪੁਲਿਸ ਨੇ ਆਣ ਕੇ ਮੌਕਾ ਦੇਖਿਆ?
ਹਾਂਜੀ, ਨਾ, ਮੌਕਾ ਕਿਸੇ ਨੇ ਨਹੀਂ ਵੇਖਿਆ ਸਾਡਾ। ਉਹ ਸਾਡੀ ਬੇਇੱਜ਼ਤੀ ਕੀਤੀ।
ਅੱਛਾ, ਕਿੰਨੇ?
ਹਾਂ, ਗੱਜਨ ਸਿੰਘ ਨੇ ਬੇਇੱਜ਼ਤੀ ਕੀਤੀ ਹੈ। ਤੁਹਾਡੇ ਇਹ ਜੇਲ੍ਹ 'ਚ ਜਾਣਗੇ, ਘਾਹ ਉੱਗਣਗੇ, ਤੁਹਾਡੇ ਘਾਹ ਉਗਾਉਣੇ ਆ ਮੈਂ। ਹਾਂਜੀ।
ਅੱਛਾ।
ਸਾਡੀ ਬਹੁਤ ਬੇਇੱਜ਼ਤੀ ਕੀਤੀ ਹੈ।
ਗੱਜਣ ਐਸਐਚਓ ਦਾ ਆਖਿਆ?
ਹਾਂਜੀ।
ਕੀ ਨਾਂ ਜੀ?
ਸ਼ਰਨਪ੍ਰੀਤ ਕੌਰ।
ਕਿਹੜਾ ਪਿੰਡ ਜੀ?
ਸੇਰੋਂ।
ਕੀ ਗੱਲ ਹੋਈ ਜੀ?
ਕੁਝ ਨਹੀਂ ਵੀਰੇ, ਲੜਾਈ ਤਾਂ ਉਹਨਾਂ ਦੀ ਹੋਈ, ਸਾਡੇ ਹੱਥੀਂ ਆ ਕੇ ਪੈ ਗਏ ਆ। ਸੀਮਾ ਤੇ ਪ੍ਰੇਮਾ, ਵਿੱਕੀ, ਸੋਨੂ, ਕਾਸ਼, ਅਸੀਂ ਤਿੰਨੇ ਚਾਰੇ ਘਰੇ ਹਾਂ। ਮੇਰੇ ਡੈਡੀ ਦੇ ਪਹਿਲਾਂ ਇੱਟ ਮਾਰੀ ਆ, ਫਿਰ ਸਾਡਾ ਬੂਹਾ ਤੋੜਿਆ, ਫਿਰ ਸਾਡਾ ਸ਼ੀਸ਼ਾ ਤੋੜਿਆ। ਹਾਂਜੀ।
ਕੌਣ ਕੌਣ ਸੀ ਉਹ ਬੰਦੇ ਉੱਥੇ ਹੋਰ?
ਹੋਰ ਲਾਂਭ ਦੇ ਬੰਦੇ ਬਹੁਤ ਆ, ਸਾਡੇ ਘਰੇ ਪੰਜ ਜਾਣੇ ਛੇ ਆਏ ਆ, ਉਹ ਜਿਹੜੇ ਨਾਮ ਮੈਂ ਬੋਲਦੇ ਆ।
ਅੱਛਾ, ਤੁਹਾਡਾ ਮਤਲਬ ਕੋਈ ਨਹੀਂ ਕੋਈ ਉਹਨਾਂ ਨਾਲ ਲੈਣਾ?
ਨਹੀਂ ਵੀਰੇ, ਸਾਡਾ ਕੋਈ ਲਿੰਕ ਨਹੀਂ।
ਫਿਰ ਤੁਹਾਡੇ ਘਰ ਕਿਉਂ ਉਹ ਦਾਖਲ ਹੋਏ?
ਵੀਰੇ, ਸਾਡੇ ਕੋਠੇ ਥਾਣੀ ਜਿਹੜੇ ਮੁੰਡੇ ਲੜਨ ਦੇ ਇਹਨਾਂ ਸੋਨੂ ਕੇ ਕੋਠੇ ਤੇ ਗਏ ਆ, ਉਹ ਕਹਿੰਦੇ ਤੁਸੀਂ ਚੜਾਏ ਆ। ਹੁਣ ਇਹ ਵੀ ਇੰਨੇ ਕੋਠਿਆਂ ਤੇ ਜਾ ਕੇ ਚੜੇ, ਉਹਨਾਂ ਕਿਤੇ ਆਪ ਚੜਾਏ ਸੀ, ਆਪੇ ਚੜੀ ਜਾਂਦੇ, ਜਿੱਧਰ ਮਰਜ਼ੀ ਉਤਰੀ ਜਾਂਦੇ ਆ। ਤੇ ਇਹ ਕਹਿੰਦੇ ਤੁਸੀਂ ਚੜਾਏ, ਸਾਡਾ ਬੂਹਾ ਤਾਂ ਤੋੜ ਕੇ ਗਏ, ਸਾਡੇ ਸ਼ੀਸ਼ੇ ਤਾਂ ਤੋੜ ਕੇ ਗਏ ਆ।
ਹੋਰ ਕੀ ਕੀ ਭੰਨ ਤੋੜ ਕਰਕੇ ਗਏ ਤੁਹਾਡੇ ਘਰ?
ਇਹੀ ਭੰਨ ਤੋੜ ਕੀਤੀ ਆ, ਕੋਠੇ ਤੇ ਵੀ ਰੋੜੇ ਚਲਾਏ ਆ ਤੇ ਆਹ ਸ਼ੀਸ਼ੇ ਤੋੜੇ ਆ।
ਕੋਈ ਚੋਰੀ ਵੀ ਤੁਹਾਡੇ ਘਰ?
ਨਹੀਂ, ਚੋਰੀ ਨਹੀਂ ਸਾਡੇ ਕੀਤੀ। ਅਸੀਂ ਮਾਵਾਂ ਧੀਆਂ ਚਲ ਗਈਆਂ ਪਿੱਛੇ ਵੀ ਕਰੋ ਜੋ ਕਰਨਾ ਸੀ, ਸਿੱਧੇ ਹੋ ਗਏ ਮਾਵਾਂ ਧੀਆਂ ਜਾ ਕੇ। ਅਸੀਂ ਪਿੱਛੇ ਤੱਕ ਗਏ ਆ ਉਹਨਾਂ ਦੇ ਘਰ ਸੀਦਾ ਵੀ ਕਰ ਲਓ ਹੁਣ ਜੋ ਕਰਨਾ, ਘਰੇ ਤੇ ਆ ਹੀ ਗਏ ਜੇ ਤੁਸੀਂ।
ਕੋਈ ਤੁਸੀਂ ਸ਼ਿਕਾਇਤ ਕੀਤੀ ਆ ਪੁਲਿਸ ਨੂੰ?
ਵੀਰੇ, ਕੱਲ ਗਈ ਮੰਮੀ ਮੇਰੀ ਕਰਾਉਣ, ਉਹਨਾਂ ਨੀ ਗੱਲ ਸੁਣੀ ਕੋਈ ਵੀ ਸਾਡੀ।
ਪੁਲਿਸ ਆਈ ਮੌਕਾ ਵੇਖਣ?
ਨਹੀਂ, ਪੁਲਿਸ ਨਹੀਂ ਆਈ। ਪਿੱਛੇ ਆਈ ਸੀ, ਸਰਪੰਚ ਨੇ ਪਿੱਛੋਂ ਪਿੱਛੇ ਵਾਪਸ ਘੱਲਤੀ ਆ ਗਾੜੀ, ਘਰਾਂ 'ਚ ਨਹੀਂ ਆਈ ਵੇਖ।
ਦਰਜ ਕੀਤਾ ਗਿਆ ਪਿੰਡ ਸੇਰੋਂ ਦੇ ਵਿੱਚ ਕੋਈ ਦੋ ਗਰੁੱਪ ਜਿਹੜੇ ਆਪਸ ਵਿੱਚ ਝਗੜਾ ਕਰਨ ਦੇ ਮੂਡ 'ਚ ਹੈਗੇ ਸੀਗੇ ਤੇ ਪੁਲਿਸ ਦੇ ਇਤਲਾਹ ਮਿਲਣ ਤੇ ਪੁਲਿਸ ਨੇ ਰੇਡ ਕਰਕੇ ਗ੍ਰਿਫਤਾਰ ਕੀਤੇ। ਕਿੰਨੇ ਬੰਦੇ ਗ੍ਰਿਫਤਾਰ ਕੀਤੇ ਤੇ ਕੀ ਨਾਮ ਤੋਂ ਬਰਾਮਦ ਹੋਏ?
ਅਸਲ 'ਚ ਨਾ ਇਹ ਸੇਰੋਂ ਪਿੰਡ ਦਾ ਨਾ ਵਾਹਵਾ ਚਿਰ ਦਾ, ਇੱਕ ਮਹੀਨਾ ਮਹੀਨਾ ਕੁ ਹੋ ਗਿਆ ਮੈਨੂੰ ਲੱਗੇ ਨੂੰ ਇੱਥੇ। ਉਦੋਂ ਦੀਆਂ ਸ਼ਿਕਾਇਤਾਂ ਆਉਂਦੀਆਂ ਵੀ ਇੱਥੇ ਗੁੰਡਾਗਰਦੀ ਬਹੁਤ ਜ਼ਿਆਦੀ ਹੈ। ਕੋਈ ਕੋਈ ਮੋਹਤਬਰ ਮੈਨੂੰ ਸ਼ਿਕਾਇਤਾਂ ਆਮ ਹੀ ਕਰਦੇ ਰਹਿੰਦੇ ਨੇ ਤੇ ਇਹਨਾਂ ਨੂੰ ਨਾ ਮੈਂ ਪਹਿਲੋਂ ਇੱਕ ਰਾਜੀਨਾਮਾ ਵੀ ਕਰਾ ਚੁੱਕਾ ਸੀ ਦੋਵਾਂ ਪਾਰਟੀਆਂ ਦਾ। ਇਹਨਾਂ ਦਾ ਆਪਸ ਵਿੱਚ ਮਾਮੂਲੀ ਗੱਲ ਤੋਂ ਕੋਈ ਝਗੜਾ ਵਾ, ਇਹ ਦਾਤਰ ਕਿਰਪਾਨਾਂ ਲੈ ਕੇ ਤੇ ਗੁੰਡਾਗਰਦੀ ਕਰਦੇ ਸੀ ਤੇ ਇਹਨਾਂ ਦਾ ਪਹਿਲੋਂ ਮੈਂ ਰਾਜੀਨਾਮਾ ਕਰਾਇਆ। ਇਹ ਬਾਅਦ ਦੇ ਵਿੱਚ ਇਹਨਾਂ ਨੇ ਫੇਰ ਕੀ ਕੀਤਾ ਵੀ ਕੱਲ ਇਹਨਾਂ ਨੇ ਘਰਾਂ ਦੀ ਭੰਨ ਤੋੜ ਕੀਤੀ ਤੇ ਕੁਝ ਬੰਦੇ ਗੋਇੰਦਵਾਲ ਦੇ, ਕੁਝ ਟੋਟਲ 13 ਬੰਦੇ ਮੈਂ ਅਰੈਸਟ ਕਰ ਲਏ ਆ, 17 ਤੇ ਮੁਕੱਦਮਾ ਦਰਜ ਕੀਤਾ ਜੀ।
ਇਹਨਾਂ ਦੇ ਵਜ੍ਹਾ ਵਿੱਚ ਗੁੰਡਾਗਰਦੀ ਆਪਸੀ ਗਰੁੱਪਾਂ ਦੀ ਸੀ?
ਇਹ ਗਰੁੱਪ ਦੋ ਗਰੁੱਪ ਬਣੇ ਹੋਏ ਸੀ, ਇੱਕ ਤਰਸੇਮ ਸਿੰਘ ਦਾ ਤੇ ਇੱਕ ਦੂਜੀ ਪਾਰਟੀ ਇੱਕ ਵੱਖਰੀ। ਇਹ ਦੋਵੇਂ ਪਾਰਟੀਆਂ ਬਣੀਆਂ ਹੋਈਆਂ ਹੈ, ਆਂਢ ਗੁਆਂਢ ਹੀ ਆ ਤੇ ਇਹ ਬਾਹਰੋਂ ਬੰਦੇ ਸੱਦਦੇ, ਕਦੀ ਗੋਇੰਦਵਾਲ ਤੋਂ ਸੱਦ ਲਏ, ਕਦੀ ਕਿਤੇ ਸੱਦ ਲਏ। ਦੋ ਮੁੰਡੇ ਪਿੰਡ ਦੇ ਆ, ਦੋ ਗੋਇੰਦਵਾਲ ਦੇ ਆ। ਇਦਾਂ ਕਰਕੇ ਮੈਂ ਕੁੱਲ 13 ਬੰਦੇ ਮੌਕੇ ਤੇ ਜਾ ਕੇ ਤੇ ਮੈਂ ਅਰੈਸਟ ਕਰ ਲਏ ਤੇ ਬਾਕੀ ਜਿਹੜੇ ਆ ਪੰਜ ਆ ਉਹ ਮੇਰੇ ਦੋ, ਇੱਕ ਤਾਂ ਦਾਖਲ ਆ ਤੇ ਚਾਰ ਜਿਹੜੇ ਆ ਬੰਦੇ ਭੱਜੇ ਆ, ਉਹ ਵੀ ਮੈਂ ਦਿਹਾੜੀ ਡੰਗ ਤੱਕ ਅਰੈਸਟ ਕਰ ਲੂੰਗਾ। ਮਾਨਯੋਗ ਐਸਐਸਪੀ ਸਾਹਿਬ ਨੇ ਸਖਤ ਹਦਾਇਤਾਂ ਵਾ ਕਿ ਗੁੰਡਾਗਰਦੀ ਨਹੀਂ ਕਰਨ ਦੇਣੀ।
ਕੋਈ ਵੀ ਜਿਹੜਾ ਗੁੰਡਾਗਰਦੀ ਕਰੂਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੀ।
ਜਿਹੜੇ ਦਾਖਲ ਵੀ ਨਾਮਜ਼ਦ ਨੇ ਮਾਮਲੇ?
ਉਹਦਾ ਨਾਮ ਤਰਸੇਮ ਸਿੰਘ ਹੈ ਜੀ।
ਉਹ ਵੀ ਨਾਮਜ਼ਦ ਦੇ ਮਾਮਲੇ?
ਨਾਮਜ਼ਦ ਜੀ, ਨਾਮਜ਼ਦ। ਜਿਨ੍ਹਾਂ ਜਿਨ੍ਹਾਂ ਨੇ ਝਗੜਾ ਕੀਤਾ, ਸਾਰੇ ਨਾਮਜ਼ਦ ਕੀਤੇ ਆ।
ਉਹਨਾਂ ਦੀ ਅਰੈਸਟ ਹੋਊਗੀ ਨਾਲ?
ਪਊਗੀ ਜੀ, ਬਿਲਕੁਲ ਪਊਗੀ ਅਰੈਸਟ।
ਤੇ ਹੁਣ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ?
ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਤੇ ਇਹਨਾਂ ਦੇ 57 ਵੀ ਕਰੂੰਗਾ ਮੈਂ ਇਹਨਾਂ ਦੀ। ਜੋ ਵੀ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ, ਉਹ ਸਖਤ ਤੋਂ ਸਖਤ ਕਰਨੀ ਹੈ। ਗੁੰਡਾਗਰਦੀ ਜਿਹੜੀ ਹੈ ਬਿਲਕੁਲ ਖਤਮ ਕਰਨੀ ਹੈ।
ਤੇ ਬਰਾਮਦਗੀ ਕੀ ਇਹਨਾਂ ਕੋਲੋਂ?
ਬਰਾਮਦਗੀ ਇਹਨਾਂ ਕੋਲ ਚਾਰ ਦਾਤਰ ਤੇ ਇੱਕ ਕਿਰਪਾਨ ਮੈਂ ਬਰਾਮਦ ਕਰ ਲਈ ਹੈ। ਠੀਕ ਹੈ ਜੀ। ਦਾਤਰਾਂ ਨੇ ਭੰਨ ਤੋੜ ਜ਼ਿਆਦਾ ਕਰਦੇ। ਇੱਕ LCD ਇਹਨਾਂ ਚੋਰੀ ਕਰਕੇ ਖੜੀ, ਮੋਬਾਈਲ ਲੈ ਗਏ ਉਹਦੇ ਘਰੋਂ ਚੁੱਕ ਕੇ, ਨਾਲੇ ਭੰਨ ਤੋੜ ਕੀਤੀ, ਨਾਲੇ ਸਮਾਨ ਚੋਰੀ ਕਰਕੇ ਖੜਿਆ, ਉਹ ਵੀ ਧਾਰਾ ਲਾਈ ਮੈਂ।
ਇਹ ਝਗੜਾ ਵੰਗਾਰਾਂ ਦੇ ਕਰਦੇ ਕਿ ਜਾਂ ਇਹ ਆਪਣਾ?
ਉਹ ਐਵੇਂ ਬਾਹਰੋਂ ਲਿਆ ਕੇ ਮੁੰਡੇ ਨਾ, ਪਤਾ ਬਾਹਰੋਂ ਸੱਦ ਲੈਣੇ, ਗੁੰਡਾਗਰਦੀ ਕਰਨੀ ਪਿੰਡਾਂ ਦੇ ਵਿੱਚ। ਇਹ ਜਿਹੜੀ ਇਹ ਇੱਥੇ ਨੌਸ਼ਹਿਰੇ ਦੇ ਵਿੱਚ ਵੀ ਸੀ, ਨੌਸ਼ਹਿਰੇ ਦੇ ਵੀ ਮੈਂ ਤਿੰਨ ਬੰਦੇ ਪਰਸੋਂ ਫੜ ਕੇ, ਉਹਨਾਂ ਨੇ ਬਾਬਾ ਜੀ ਦੀ ਕੁੱਟਮਾਰ ਕੀਤੀ, ਉਹ ਵੀ ਫੜ ਕੇ ਅਰੈਸਟ ਕੀਤੇ ਆ। ਤੇ ਇਹ ਵੀ ਸਾਰੇ ਜਿਹੜੇ ਦੋ ਚਾਰ ਰਹਿੰਦੇ ਆ, ਵੀ ਮੈਂ ਅਰੈਸਟ ਕਰ ਲੈਣੇ ਦਿਹਾੜੀ ਤੱਕ।